ਗੁਰਜੀਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਜੀ ਨਾਲ ਜੋ ਅੱਜ ਦੀ ਇਹ ਘਟਨਾ ਸਾਂਝੀ ਕਰਨ ਲੱਗੇ ਹਾਂ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀਆ ਵਾਲੇ ਮਹਾਪੁਰਸ਼ਾਂ ਦੇ ਡੇਰੇ ਦੀ ਹੈ ਜਿੱਥੇ ਮਹਾਪੁਰਸ਼ ਕਾਫੀ ਸਾਲ ਬਿਰਾਜਮਾਨ ਰਹੇ ਇੱਕ ਵਾਰੀ ਇੱਕ ਬੀਬੀ ਅਤੇ 20 ਸਾਲ ਦਾ ਉਸ ਦਾ ਪੁੱਤਰ ਸੀ ਬਾਬਾ ਜੀ ਨੂੰ ਮਿਲਣ ਦੇ ਲਈ ਆਏ ਮੈਂ ਨੇ ਪਹਿਲਾਂ ਵੀ ਆਪ ਜੀ ਨੂੰ ਦੱਸਿਆ ਸੀ ਕਿ ਜਦੋਂ ਇਨਸਾਨ ਦੁਖੀ ਹੁੰਦਾ ਹੈ ਉਹ ਜ਼ਿਆਦਾ ਨਹੀਂ ਬੋਲ ਸਕਦਾ ਪਰ ਉਸ ਦੀਆਂ ਅੱਖਾਂ ਦੇ ਜੋ ਹੰਝ ਹੁੰਦੇ ਹਨ ਉਹ ਬਿਆਨ ਕਰਦੇ ਹਨ ਕਿ ਇਸ ਦੇ ਅੰਦਰ ਕਿੰਨਾ ਦਰਦ ਤੇ ਕਿੰਨੀ ਤਕਲੀਫ ਹੈ ਤਾਂ ਜਦੋਂ ਬੀਬੀ ਮਹਾਪੁਰਸ਼ਾਂ ਦੇ ਕੋਲ ਆ ਕੇ ਦਰਸ਼ਨ ਕਰਦੀ ਹੈ ਤਾਂ ਨਮਸਕਾਰ ਕਰਨ ਸਾਰ ਹੀ ਬਹੁਤ ਜ਼ਿਆਦਾ ਉੱਚੀ ਉੱਚੀ ਰੋਂਦੀ ਹੈ ਕੁਰ ਲਾਉਂਦੀ ਹੈ ਅਤੇ ਮਹਾਪੁਰਸ਼ਾਂ ਨੂੰ ਕਹਿੰਦੀ ਹੈ ਕਿ ਬਾਬਾ ਜੀ 10 ਸਾਲ ਹੋ ਗਏ ਮੇਰਾ ਪਤੀ ਮੈਨੂੰ ਛੱਡ ਕੇ ਇਸ ਜਹਾਨ ਤੋਂ ਤੁਰ ਗਿਆ ਆ ਇੱਕ ਬੱਚਾ ਮੇਰੀ ਝੋਲੀ ਵਿੱਚ ਪਾ ਗਿਆ ਇੱਕ ਮੇਰੀ ਬੇਟੀ ਹੈ ਜੋ ਹਜੇ ਕੁਵਾਰੀ ਹੈ ਮੇਰੇ ਘਰ ਵਾਲੇ ਦੇ ਸਿਰ ਤੇ ਕਰਜ਼ਾ ਬਹੁਤ ਜ਼ਿਆਦਾ ਸੀ ਤੇ ਹੁਣ ਉਹੀ ਕਰਜ਼ਾ ਮੇਰੇ ਪੁੱਤਰ ਤੇ ਪੈ ਗਿਆ ਤੁਸੀਂ ਦੱਸੋ ਆਬਾ ਜੀ ਕਿਵੇਂ ਮੇਰਾ ਪੁੱਤਰ ਇਹ ਕਰਜ਼ਾ ਉਤਾਰੇਗਾ ਤੇ ਕਦੇ ਇਹੋ ਜਿਹਾ ਸਮਾਂ ਵੀ ਆਵੇਗਾ ਮੈਂ ਵੀ ਕੋਈ ਖੁਸ਼ੀ ਦੇਖਾਂਗੀ ਤੇ ਮੇਰੀ ਬੱਚੀ ਦਾ ਅਜੇ ਵਿਆਹ ਵੀ ਨਹੀਂ ਹੋਇਆ ਤੇ ਐਨੇ ਦੁੱਖ ਦੇ ਵਿੱਚ ਅਸੀਂ ਕੀ ਕਰੀਏ ਮਿਹਰ ਕਰੋ ਸਾਡੇ ਦੇ ਵੀ ਬਾਬਾ ਜੀ ਕਿਰਪਾ ਕਰ ਦਿਓ ਵਾਰੀ ਵਾਰੀ ਰੋ ਕੇ ਇੱਕੋ ਹੀ ਗੱਲ ਕਹਿਣ ਲੱਗ ਗਈ ਕਦੇ ਮੈਂ ਵੀ ਕੋਈ ਖੁਸ਼ੀ ਦਾ ਦਿਨ ਦੇਖਾਂਗੀ ਬਾਬਾ ਜੀ ਨੇ ਜਦੋਂ ਨજર ਘੁਮਾਈ ਤਾਂ ਉਸ ਦੇ ਬੱਚੇ ਵੱਲ ਦੇਖਿਆ ਅਤੇ ਕਿਹਾ ਕੋਈ ਗੱਲ ਨਹੀਂ ਬੀਬਾ ਜੀ ਰੋਵੋ ਨਾ ਰੋਣ ਦੇ ਨਾਲ ਕੋਈ ਮਸਲਾ ਹੱਲ ਨਹੀਂ ਹੁੰਦਾ ਬਾਬਾ ਜੀ ਨੇ ਉਸ ਦੇ ਪੁੱਤਰ ਨੂੰ ਬੁਲਾਇਆ ਅਤੇ ਆਪਣੇ ਖੀਸੇ ਦੇ ਵਿੱਚ ਹੱਥ ਪਾਇਆ 50 ਰੁਪਏ ਕੱਢ ਕੇ ਉਸ ਨੂੰ ਦੇ ਦਿੱਤੇ ਅਤੇ ਕਿਹਾ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਤੇਰੇ ਤੇ ਕਿਰਪਾ ਕਰਨਗੇ ਬਾਣੀ ਪੜਿਆ ਕਰ ਜਾਪ ਕਰਿਆ ਕਰ ਤੇ ਉਸ ਪ੍ਰਮਾਤਮਾ ਤੇ ਭਰੋਸਾ ਰੱਖਣਾ ਹੈ ਐਨੇ ਵਿੱਚ ਹੀ ਉਹ ਬੀਬੀ ਵੀ ਉੱਠ ਕੇ ਖੜੀ ਹੋ ਗਈ ਅਤੇ ਕਹਿਣ ਲੱਗ ਗਈ ਕਿ ਬਾਬਾ ਜੀ ਤੁਸੀਂ ਕਿਰਪਾ ਕਰੋ ਅਸੀਂ ਪੈਸੇ ਨਹੀਂ ਲੈਣੇ ਹੁਣ ਇਹ ਮੈਂ ਨਹੀਂ ਕਹਿ ਸਕਦਾ ਕਿ ਉਸ ਬੀਬੀ ਦੀ ਬਿਰਤੀ ਕਿਉਂ ਜੈ ਸੀ ਕਈ ਵਾਰੀ ਹੋ ਸਕਦਾ ਹੈ ਅਨਪੜਤਾ ਕਰਕੇ ਜਾਂ ਗਿਆਨ ਨਾ ਹੋਣ ਕਰਕੇ ਮਹਾਪੁਰਸ਼ਾਂ ਦੇ ਕੋਲ ਜੋ ਚੀਜ਼ ਮਿਲੀ ਹੋਵੇ ਉਸ ਨੂੰ ਸ਼ੁਕਰ ਕਰਕੇ ਪ੍ਰਮਾਤਮਾ ਦਾ ਸਬਰ ਕਰਕੇ ਤੇ ਸਤਿ ਵਚਨ ਕਰਕੇ ਮੰਨ ਲੈਣਾ ਚਾਹੀਦਾ ਹੈ ਤੇ ਲੈ ਲੈਣਾ ਚਾਹੀਦਾ ਹੈ ਪਰ ਸ਼ਾਇਦ ਬੀਬੀ ਦੇ ਮਨ ਵਿੱਚ ਇਹ ਨਾ ਹੋਵੇ ਕਿ ਮਾਪੁਰਸ਼ ਸਾਰੇ ਪੈਸੇ ਦੇ ਦੇਣ ਸਾਡਾ ਕਰਜ਼ਾ ਉਤਰ ਜਾਵੇ ਤਾਂ ਉਹ 50 ਰੁਪਏ ਮੋੜ ਲਈ ਹੋਵੇਗੀ ਬਾਬਾ ਜੀ ਕਹਿੰਦੇ ਭਾਈ ਆ ਲੋ 50 ਰੁਪਏ ਉਹਦੀ ਜੇਬ ਦੇ ਵਿੱਚ ਪਾ ਦਿੱਤੇ ਤੇ ਕਹਿੰਦੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਿਰਪਾ ਕਰਨਗੇ ਕੋਈ ਗੱਲ ਨਹੀਂ ਏ ਬੀਬੀ ਨੇ ਤੱਕੇ ਨਾਲ ਆਪਣੇ ਬੱਚੇ ਦੀ ਜੇਬ ਦੇ ਵਿੱਚੋਂ ਪੈਸੇ ਕੱਢ ਕੇ ਮਾਹ ਪਰੇਸ਼ਾਨ ਨੂੰ ਵਾਪਸ ਕਰ ਦਿੱਤੇ ਮਾਹ ਪਰਸ਼ੂ ਫਿਰ ਕਹਿੰਦੇ ਭਾਈ ਚਲੋ ਠੀਕ ਹੈ ਬੀਬਾ ਤੇਰੀ ਮਰਜ਼ੀ ਐਨਾ ਕਹਿ ਕੇ ਜੋ ਸੰਗਤ ਬਾਹਰ ਚਲੀ ਗਈ ਬਾਬਾ ਜੀ ਵੀ ਬਾਹਰ ਆ ਗਏ ਤਾਂ ਬਾਬਾ ਜੀ ਨੇ ਦੇਖਿਆ ਕਿ ਉਹ ਬੱਚਾ ਸੜਕ ਤੇ ਆਪਣੀ ਮਾਂ ਨਾਲ ਸਕੂਟਰ ਤੇ ਆਇਆ ਸੀਗਾ ਤੇ ਉਹ ਸੜਕ ਦੇ ਕਿਨਾਰੇ ਦੂਸਰੇ ਪਾਸੇ ਸੜਕ ਤੇ ਸਕੂਟਰ ਲੈਣ ਦੇ ਲਈ ਖੜਾ ਸੀਗਾ ਤੇ ਸਕੂਟਰ ਉਸਨੇ ਦੂਜੇ ਪਾਸੇ ਤੋਂ ਇਧਰ ਲੈ ਕੇ ਆਉਣਾ ਸੀ ਕਹਿ ਲੋ ਵੀ ਸੱਜੇ ਪਾਸੇ ਤੋਂ ਖੱਬੇ ਪਾਸੇ ਸਕੂਟਰ ਲੈ ਕੇ ਆਉਣਾ ਸੀ ਤਾਂ ਮਹਾਪੁਰਸ਼ਾਂ ਨੇ ਦੇਖਿਆ ਵੀ ਉਹ ਇਕੱਲਾ ਹੈ ਤੇ ਉਸ ਦੀ ماں ਕਿਧਰੇ ਨਹੀਂ ਦੀ ਸਰੀ ਸੀ ਤਾਂ ਬਾਬਾ ਜੀ ਨੇ ਇੱਕਦਮ ਹੀ ਆਪਣੇ ਸੇਵਕ ਨੂੰ ਕਿਹਾ ਕਿ ਇਸ ਤਰ੍ਹਾਂ ਕਰੋ ਉਸ ਬੱਚੇ ਨੂੰ ਬੁਲਾ ਕੇ ਲੈ ਕੇ ਆਓ ਤਾਂ ਸਕੂਟਰ ਉੱਥੇ ਹੀ ਖੜਾ ਕੇ ਇਸੇ ਤਰ੍ਹਾਂ ਹੀ ਆ ਗਿਆ ਤੇ ਬਾਬਾ ਜੀ ਨੇ ਕਿਹਾ ਕਿ ਆ ਲੈ ਬੱਚਾ beta 50 ਰੁਪਏ ਇਹਨੂੰ ਗੁਰੂ ਦੀ ਕਿਰਪਾ ਸਮਝ ਕੇ ਰੱਖ ਲੈ ਤੇ ਗੁਰੂ ਮਹਾਰਾਜ ਤੇਰੇ ਤੇ ਜਰੂਰ ਕਿਰਪਾ ਕਰਨਗੇ ਤੇ ਤੁਹਾਡਾ ਕਰਜ਼ਾ ਛੇਤੀ ਉੱਤਰ ਜਾਏਗਾ ਪਾਠ ਕਰਨਾ ਹੈ ਜਾਪ ਕਰਨਾ ਹੈ ਤੇ ਉਸ ਅਕਾਲ ਪੁਰਖ ਤੇ ਗੁਰੂ ਤੇ ভরਸਾ ਰੱਖਣਾ ਹੈ ਡੁੱਲਣਾ ਨਹੀਂ ਇਹਨੇ ਨੂੰ ਕਹਿ ਕੇ ਅਜੇ ਉਹ ਬੱਚਾ ਗੇੜ ਤੱਕ ਹੀ ਪਹੁੰਚਿਆ ਸੀ ਉਹ ਮੰਗ ਰੋ ਉਸ ਦੀ ਮਾਂ ਨੇ ਦੇਖ ਲਿਆ ਕਿ ਬਾਬਾ ਜੀ ਨੇ ਫੇਰ ਉਸ ਨੂੰ ਕੁਝ ਦਿੱਤਾ ਹੈ ਤਾਂ ਉਸ ਦੀ ਮਾਤਾ ਭੱਜੀ ਭੱਜੀ ਫੇਰ ਸੜਕ ਤੇ ਆਪਣੇ ਪੁੱਤਰ ਦੇ ਕੋਲ ਚਲੀ ਗਈ ਅਤੇ ਆਪਣੇ ਪੁੱਤਰ ਨੂੰ ਪੁੱਛਦੀ ਹੈ ਕਿ ਬੇਟਾ ਮਹਾਪੁਰਸ਼ਾਂ ਨੇ ਤੈਨੂੰ ਕੀ ਦਿੱਤਾ ਹੈ ਤਾਂ ਮਹਾਪੁਰਸ਼ਾਂ ਨੇ ਉਸ ਬੱਚੇ ਨੂੰ ਕਿਹਾ ਸੀ ਵੀ ਤੂੰ ਆਪਣੀ ਮਾਂ ਨੂੰ ਦੱਸਣਾ ਨਹੀਂ ਪਰ ਉਸ ਨੇ ਆਪਣੀ ਮਾਂ ਨੂੰ ਦੱਸ ਦਿੱਤਾ ਕਿ ਮੈਨੂੰ ਬਾਬਾ ਜੀ ਨੇ 50 ਰੁਪਏ ਦਿੱਤੇ ਹਨ ਉਹ ਉਸੇ ਤਰ੍ਹਾਂ ਹੀ ਆਪਣੇ ਬੱਚੇ ਤੋਂ 50 ਰੁਪਏ ਫੜਕੇ ਫੇਰ ਬਾਬਾ ਜੀ ਦੇ ਕੋਲੇ ਆ ਗਈ ਤੇ ਬੱਚਾ ਉਸ ਦਾ ਉੱਥੇ ਹੀ ਸੜਕ ਦੇ ਕਿਨਾਰੇ ਖੜਾ ਸੀ ਤਾਂ ਬਾਬਾ ਜੀ ਨੂੰ ਵੀ ਪਹਿਲਾਂ ਤਾਂ ਮਨ ਦੇ ਵਿੱਚ ਉਹਨਾਂ ਦੇ ਬਹੁਤ ਜ਼ਿਆਦਾ ਦਇਆ ਆਈ ਸੀ ਵੀ ਮਾਤਾ ਬਹੁਤ ਦੁਖੀ ਹੈ ਇਸ ਦਾ ਭਲਾ ਕਰਨਾ ਚਾਹੀਦਾ ਹੈ ਕਿਉਂਕਿ ਮਹਾ ਪ੍ਰਚਾਂ ਦਾ ਬਾਣੀ ਪੜਨ ਵਾਲਿਆਂ ਦਾ ਸੁਭਾਅ ਹੁੰਦਾ ਹੈ ਉਹ ਛੇਤੀ ਹੀ ਦਇਆ ਦੇ ਵਿੱਚ ਆ ਜਾਂਦੇ ਹਨ ਛੇਤੀ ਕਿਸੇ ਜੀਵ ਦਾ ਭਲਾ ਕਰਨ ਦੇ ਲਈ ਤਰਸ ਕਰ ਦਿੰਦੇ ਹਨ ਜਦੋਂ ਬੀਬੀ ਨੇ 50 ਰੁਪਏ ਬਾਬਾ ਜੀ ਨੂੰ ਬਾਸ ਦੇ ਦਿੱਤੇ ਤਾਂ ਬਾਬਾ ਜੀ ਕਹਿੰਦੇ ਚੱਲ ਭਾਈ ਕੋਈ ਗੱਲ ਨਹੀਂ ਤੇਰੀ ਮਰਜ਼ੀ ਹੈ ਆ ਟੇਬਲ ਤੇ ਰੱਖ ਦੇ ਉਨੇ ਉੱਥੇ ਹੀ ਟੇਬਲ ਦੇ ਉੱਪਰ 50 ਰੁਪਏ ਰੱਖ ਦਿੱਤੇ ਹਵਾ ਚੱਲੀ ਉਹ ਉੱਡ ਗਏ ਤਾਂ ਬਾਬਾ ਜੀ ਦੇ ਸੇਵਾਦਾਰ ਨੇ 50 ਰੁਪਏ ਚੱਕ ਲਈ ਬਾਬਾ ਜੀ ਨੇ ਕਿਹਾ ਕਿ ਭਾਈ ਇਹਨੂੰ ਤੂੰ ਜੇਬ ਦੇ ਵਿੱਚ ਪਾ ਲਾ ਉਸ ਤੋਂ ਬਾਅਦ ਕੀ ਹੋਇਆ ਜਦੋਂ ਉਹ ਬੱਚਾ ਸੜਕ ਕ੍ਰੋਸ ਕਰਕੇ ਆਪਣਾ ਸਕੂਟਰ ਦੂਸਰੇ ਪਾਸੇ ਲੈ ਕੇ ਆ ਰਿਹਾ ਸੀ ਇੱਕ ਕਹਿੰਦੇ 3 ਵੀਲਰ ਆਇਆ ਐਨੀ ਜ਼ੋਰ ਦੀ ਤੱਕਰ ਮਾਰੀ ਉਹ ਸੱਚੇ ਦਾ ਐਕਸੀਡੈਂਟ ਹੋ ਗਿਆ ਤੇ ਮੋਕੇ ਤਈ ਉਸਦੀ ਮੌਤ ਹੋ ਗਈ ਅਤੇ ਮਾਂ ਨੇ ਜਦੋਂ ਇਹ ਦ੍ਰਿਸ਼ ਦੇਖਿਆ ਤਾਂ ਆਪਣੇ ਪੁੱਤ ਨੂੰ ਮਰਦਾ ਕਿਹੜੀ ਮਾਂ ਦੇਖ ਸਕਦੀ ਹੈ ਉਹ ਵੀ ਅੱਖਾਂ ਦੇ ਸਾਹਮਣੇ ਤੇ ਬਾਬਾ ਜੀ ਕੋਲੇ ਉਸੇ ਤਰ੍ਹਾਂ ਹੀ ਫੇਰ ਰੋਂਦੀ ਕਰ ਲੌਂਦੀ ਆ ਗਈ ਸੰਗਤ ਨੇ ਬੱਚੇ ਨੂੰ ਸੰਭਾਲਿਆ ਤਿਖਿਆਂ ਦੀ ਬਾਬਾ ਜੀ ਆ ਕੀ ਕਹਿਰ ਹੋ ਗਿਆ ਇਹ ਤਾਂ ਅਨਰਥ ਹੋ ਗਿਆ ਮੈਂ ਤਾਂ ਤੁਹਾਡੇ ਕੋਲ ਖੁਸ਼ੀਆਂ ਲੈਣ ਆਈ ਸੀ ਮੇਰੀਆਂ ਖੁਸ਼ੀਆਂ ਤਾਂ ਗਮ ਦੇ ਵਿੱਚ ਬਦਲ ਗਈਆਂ ਤਾਂ ਮਾਪੇ ਪਰਸ਼ਾਨ ਨੇ ਕਿਹਾ ਕਿ ਬੀਬਾ ਜੀ ਜਦੋਂ ਤੁਸੀਂ ਰੋਂਦੇ ਕਰ ਲਾਉਂਦੇ ਆਏ ਸੀ ਤਾਂ ਜਦੋਂ ਤੁਸੀਂ ਕਿਹਾ ਕਿ ਇਸ ਬੱਚੇ ਨੇ ਪਤਾ ਨਹੀਂ ਕਿਵੇਂ ਕਰਜਾ ਧਾਰਨਾ ਹੈ ਮੈਂ ਵੀ ਕਦੇ ਕੋਈ ਖੁਸ਼ੀ ਦੀ ਖੜੀ ਜਾਂ ਖੁਸ਼ੀ ਦੇ ਪਲ ਦੇਖਾਂਗੇ ਤਾਂ ਸਾਨੂੰ ਸੱਚ ਜਾਣਿਓ ਤਰਸ ਆ ਗਿਆ ਅਸੀਂ ਜਦੋਂ ਇਸ ਬੱਚੇ ਵਾਲ ਦੇਖਿਆ ਤਾਂ ਐਸੇ ਦੇ ਕੋਲ ਤਾਂ ਰਹੀਦੀ 20 ਮਿੰਟ ਸੀ ਅਸੀਂ ਸੋਚਿਆ ਵੀ ਇਹ ਤੇ ਹੁਣੇ ਅਕਾਲ ਚਲਾਣਾ ਕਰ ਜਾਵੇਗਾ ਕਦੋਂ ਇਹ ਕਰ ਜਾ ਲਾਏਗਾ ਕਦੋਂ ਆਪਣੀ ਭੈਣ ਦਾ ਵਿਆਹ ਕਰੇਗਾ ਤਾਂ ਅਸੀਂ ਗੁਰਨਾਨਕ ਦੇਵ ਜੀ ਨੂੰ ਮਨ ਦੇ ਵਿੱਚ ਇਹ ਅਰਦਾਸ ਕੀਤੀ ਤੇ ਉਹਨਾਂ ਦੇ ਕੋਲੋਂ 50 ਸਾਲ ਦੀ ਉਮਰ ਇਹਦੀ ਮੰਗੀ ਸੀ ਅਸਲ ਦੇ ਵਿੱਚ ਉਹ 50 ਰੁਪਏ ਨਹੀਂ ਸਨ ਉਹ ਅਸੀਂ ਤੇਰੇ ਬੱਚੇ ਨੂੰ 50 ਸਾਲ ਦੀ ਉਮਰ ਦੇ ਰਹੇ ਸੀ ਪਰ ਤੇਰੀ ਨਾ ਸਮਝੀ ਕਰਕੇ ਹੁਣ ਤੇਰੀ ਮਾੜੀ ਭਾਗ ਕਹਿ ਸਕਦੇ ਹਾਂ ਵੀ ਤੇਰੇ ਕੋਈ ਮਾੜੇ ਕਰਮ ਨੇ ਜਿਹਦਾ ਤੈਨੂੰ ਹੁਣ ਮਾੜੇ ਕਰਮਾਂ ਦਾ ਜੋ ਕਰਮ ਹੁੰਦਾ ਹੈ ਜੋ ਫਲ ਹੁੰਦਾ ਹੈ ਉਹ ਤੈਨੂੰ ਭੋਗਣਾ ਪਏਗਾ ਇਸ ਕਰਕੇ ਵੀ ਬਾਜੀ ਹੁਣ ਅਸੀਂ ਕੁਝ ਨਹੀਂ ਕਰ ਸਕਦੇ ਹੁਣ ਬਸ ਉਸ ਪ੍ਰਮਾਤਮਾ ਦਾ ਭਾਣਾ ਮੰਨ ਕੇ ਉਸ ਦੀ ਰਾਜਾ ਦੇ ਵਿੱਚ ਰਹਿ ਕੇ ਆਪਣਾ ਜੀਵਨ ਬਤੀਤ ਕਰ ਸੋ ਇਸ ਕਰਕੇ ਆਪਾਂ ਵੀ ਜੇ ਸਿਮਾਪੁਰਸ਼ਾਂ ਦੀ ਕਮਾਈ ਵਾਲਿਆਂ ਦੀ ਸੰਤਾਂ ਦੀ ਸੰਗਤ ਕਰਨੀ ਹੈ ਤਾਂ ਕਦੇ ਵੀ ਉਹਨਾਂ ਨਾਲ ਜ਼ਿਆਦਾ ਗੱਲ ਕਰਨ ਦੀ ਲੋੜ ਨਹੀਂ ਕਿਉਂਕਿ ਉਹ ਤਾਂ ਜਾਣੀ ਜਾਣੀ ਹੁੰਦੇ ਹਨ ਇਸ ਕਰਕੇ ਸਤਿਵਚਨ ਕਰੇ